ਇਹ ਆਪਾਂ ਖੜੇ ਆ ਅਕਾਲਸਰ ਰੋਡ ਤੋਂ ਸਾਹਮਣੇ ਜਿਹੜਾ ਰੋਡ ਨਿਕਲਦਾ ਹੈਗਾ, ਇਹ ਹੈਗਾ ਦੁਸਾਂਝ ਰੋਡ, ਪੱਕਾ ਦੁਸਾਂਝ ਰੋਡ, ਉੱਥੇ ਖੜੇ ਆ। ਇਹ ਸਾਰੀ ਨਾ ਬੁਲਟ ਦੇ ਰਿਪੇਅਰ ਦਾ ਇੱਥੇ ਕੰਮ ਹੁੰਦਾ। ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਅੱਜ ਛੁੱਟੀ ਦਾ ਦਿਨ ਸੀਗਾ ਤੇ ਸਫਰਾਂ ਦੇ ਹਾਣੀ ਆਪਣਾ ਜਿਹੜਾ ਮੋਟਰਸਾਈਕਲ ਆ, ਉਹਨੂੰ ਥੋੜਾ ਜਿਹਾ ਆਪਾਂ ਸੈੱਟ ਕਰਨਾ, ਉਹਨੂੰ ਥੋੜੀ ਉਹਦੀ ਸਾਫ਼ ਸਫਾਈ ਕਰਾਉਣੀ ਸੀ। ਤੇ ਇਹ ਸਾਰੀ ਮਾਰਕੀਟ ਜਿਹੜੀ ਆ ਨਾ, ਇਹ ਬੁਲਟ ਰਿਪੇਅਰ ਦਾ ਕੰਮ ਚੱਲਦਾ ਇੱਥੇ। ਤੇ ਆਪਾਂ ਬੁਲਟ ਨੂੰ ਆਪਦੇ ਨੂੰ ਸਹੀ ਕਰਾਉਣ ਆਏ ਆ। ਇਹਦੀ ਸਾਫ਼ ਸਫਾਈ ਸਾਰੀ ਤੁਹਾਨੂੰ ਦਿਖਾਉਨੇ ਆ ਕਿਵੇਂ ਹੁੰਦੀ ਆ। ਆ ਬਾਈ ਕੋਲੇ, ਆ ਬਾਈ ਦੀ ਦੁਕਾਨ ਆ ਨੋਨਾ। ਨੋਨਾ ਬਾਈ ਬੁਲਟ ਦੀ ਉਹ ਕਰਦਾ ਹੈਗਾ ਸਾਫ਼ ਸਫਾਈ, ਇਹਨੂੰ ਕੀ ਕਹਿੰਦੇ, ਬਫਿੰਗ ਕਹਿੰਦੇ। ਇਹ ਆਪਾਂ ਕਰਾਉਣੀ ਆ ਕਿਉਂਕਿ ਆਪਾਂ ਜਿੱਥੇ ਵੀ ਜਾਣਾ ਇਹਦੇ ਤੇ ਜਾਂਦੇ ਆ। ਤੇ ਅੱਜ ਤੁਹਾਨੂੰ ਸਾਰਾ ਕੁਝ ਇਹ ਦਿਖਾਉਨੇ ਆ। ਉਹ ਦੇਖੋ, ਉਹ ਕਾਲਸਰ ਰੋਡ ਆ, ਮੇਨ ਹਾਈਵੇ। ਇਹ ਮੋਟਰਸਾਈਕਲ ਆਪਣਾ ਲੱਗਿਆ ਤੇ ਜਿੱਥੇ ਵੀ ਕਿਤੇ ਸਾਫ਼ ਸਫਾਈ ਇਹਦੀ ਹੋਣ ਵਾਲੀ ਆ, ਕਿਉਂਕਿ ਫਿਰ ਆਪਾਂ ਸਫ਼ਰਾਂ ਤੇ ਜਾਂਦੇ ਆ ਤਾਂ ਇਹ ਗੰਦਾ ਤਾਂ ਹੋ ਹੀ ਜਾਂਦਾ। ਇਹਨੂੰ ਸਾਫ਼ ਕਰਕੇ ਪੂਰਾ ਤੇ ਇਹਦੀ ਜੋ ਵੀ ਅੱਜ ਐਕਟੀਵਿਟੀ ਆ, ਜਿੰਨਾ ਟਾਈਮ ਲੱਗੂਗਾ ਤੁਹਾਨੂੰ ਦਿਖਾਉਣੇ ਆ। ਬਾਈ, ਅੰਦਰ ਕੇ ਬਾਹਰ ਹੀ ਇੱਥੇ ਹੀ ਲਾ ਦਈਏ? ਅੰਦਰ ਨਹੀਂ ਕਰਨਾ?
ਨਹੀਂ, ਪਹਿਲਾਂ ਧੋ ਕੇ ਲਿਆਵਾਂਗੇ ਨਾ ਜੀ ਆਪਾਂ।
ਠੀਕ ਆ।
ਪਹਿਲਾਂ ਪੈਟਰੋਲ ਮਾਰਾਂਗੇ, ਫਿਰ ਡੀਜ਼ਲ ਮਾਰਾਂਗੇ, ਫਿਰ ਧੋ ਕੇ ਲਿਆਵਾਂਗੇ।
ਠੀਕ ਹੈ।
ਫਿਰ ਅੰਦਰ ਲਾਵਾਂਗੇ।
ਠੀਕ ਹੈ, ਠੀਕ ਹੈ। ਟਾਈਮ ਤਾਂ ਅਜੇ ਸੁਬਹ ਦਾ ਹੀ ਆ, ਸਾਰੀਆਂ ਦੁਕਾਨਾਂ ਦੇਖੋ ਬੰਦ ਹੀ ਆ। ਇਹ ਬਾਈ ਟਾਈਮ ਨਾਲ ਆ ਗਿਆ, 9 ਵਜੇ ਆ। ਪਹਿਲਾਂ ਵੀ ਪੈਟਰੋਲ ਨਾਲ ਸਾਫ਼ ਕਰਨਾ?
ਪਹਿਲਾਂ ਆਹ ਸਾਰਾ ਹੀ ਆਪਾਂ ਹੈੱਡ ਪੈਟਰੋਲ ਨਾਲ ਸਾਫ਼ ਕਰਦੇ।
ਅੱਛਾ।
ਜਿਹੜੀ ਆ ਸਾਰੀ ਮੈਲ ਮੂਲ ਆਈ, ਗਰੀਸ ਗਰੂਸ ਸਾਰਾ ਲਾਹ ਦੇਣਾ ਆਪਾਂ।
ਠੀਕ ਆ।
ਜਮਾਂ ਐਨ ਕਲੀਨ ਕਰਕੇ ਦੇਣਾ ਜੀ।
ਠੀਕ ਆ, ਠੀਕ ਆ।
ਤੁਸੀਂ ਕਹਿੰਦਾ ਧੋਇਆ, ਜਿਹੜੀ ਆ ਜਰ ਜੁਰ ਹੁੰਦੀ ਨਾ ਜੀ, ਆਹ ਜੰਮੀ ਹੁੰਦੀ, ਆਪਾਂ ਸਾਰੀ ਲਾਹ ਕੇ ਦੇਣੀ ਆ।
ਉਸੇ ਕਰਕੇ ਤਾਂ ਇਹ ਕਰਾਉਣਾ ਯਾਰ।
ਹਾਂਜੀ, ਹਾਂਜੀ।
ਕੱਲ ਇਹ ਬਾਈ ਮਿਲਿਆ ਸੀ, ਕਹਿੰਦਾ ਚਮਕਾ ਦਾਂਗੇ ਆਪਾਂ। ਮੈਂ ਕਿਹਾ ਚੱਲ।
ਮੈਂ ਸ਼ੋਰੂਮ ਕੰਡੀਸ਼ਨ ਬਣਾ ਕੇ ਦਵਾਂਗਾ।
ਠੀਕ ਹੈ ਵੀਰੇ।
ਜਿਹੋ ਜਿਹਾ ਸ਼ੋਰੂਮ ਚੋਂ ਕਢਾ ਲਿਆ।
ਠੀਕ ਆ, ਠੀਕ ਆ। ਆਹ ਦੇਖੋ, ਇਸੇ ਨਾ, ਹਾਂ, ਇਹਨਾਂ ਦੇ ਵਿੱਚ ਜਰ ਜੰਮ ਜਾਂਦੀ ਆ ਜਦੋਂ ਆਪਾਂ ਧੋਨੇ ਆ ਪਾਣੀ ਨਾਲ।
ਆਹ ਜਿਹੜਾ ਜੰਮਿਆ ਪਿਆ ਤੇਲ ਤੂਲ ਜਿਹਾ, ਜਮਾਂ ਧੋ ਦੇਣਾ ਆਪਾਂ।
ਇਹ ਪਾਣੀ ਨਾਲ ਨਹੀਂ ਨਾ ਲਹਿੰਦਾ?
ਪਾਣੀ ਨਾਲ ਨਹੀਂ ਲਹਿਣਾ ਵੀਰੇ, ਪੈਟਰੋਲ ਨਾਲ।
ਪਾਣੀ ਨਾਲ ਚਾਹੇ।
ਆਪਾਂ ਪਪਲੂ ਮਾਰਾਂਗੇ ਇਹਦੇ, ਜਿਹੜਾ ਕਿ ਡੀਜ਼ਲ ਸਰਫ ਮਿਲਾ ਕੇ ਮਾਰਦਾ।
ਠੀਕ ਹੈ।
ਉਹ 'ਚ ਕੋਈ ਕੈਮੀਕਲ ਨਹੀਂ ਹੁੰਦਾ ਗਾ।
ਠੀਕ ਹੈ, ਠੀਕ ਹੈ।
ਡੀਜ਼ਲ ਸਰਫ ਹੀ ਹੁੰਦਾ ਇਕੱਲਾ ਬਸ।
ਇਹ ਆਪਾਂ ਯਾਰ ਚੇਨ ਤੇ ਵੀ ਮਾਰਨਾ।
ਚੈਨ ਤੇ ਵੀ ਮਾਰਾਂਗੇ, ਧੋਵਾਂਗੇ।
ਕਿਉਂਕਿ ਚੈਨ ਤੇ ਬਾਅਦ ਚ ਆਪਾਂ ਉਹ ਪਾਲਸ਼ ਲਾ ਦਾਂਗੇ, ਉਹ ਸਪਰੇਅ ਮਾਰ ਦੀ।
ਚੈਨ ਧੋ ਦਾਂਗੇ।
ਠੀਕ ਹੈ।
ਚੈਨ ਡੀਜ਼ਲ ਨਾਲ ਧੋ ਦਾਂਗੇ ਸਾਰੀ।
ਠੀਕ, ਠੀਕ।
ਉਹਦੇ ਨਾਲ ਕਾਲਾ ਤੇਲ, ਸਪਰੇਅ, ਗਰੀਸ ਸਭ ਕੁਝ ਲਹਿ ਜਾਊਗਾ।
ਠੀਕ ਹੈ, ਠੀਕ ਹੈ।
ਇਹ ਸ਼ੋਰ ਸਿੱਖਦਾ?
ਨਹੀਂ, ਇਹ ਆਪਣਾ ਮੇਰਾ ਵਿਚਾਲੇ ਵਾਲਾ ਮੁੰਡਾ ਜੀ।
ਠੀਕ ਹੈ, ਚੱਲ ਵਧੀਆ, ਸਿੱਖ ਜੂਗਾ।
ਇਹ ਵੱਡੇ ਤੋਂ ਛੋਟਾ। ਨਹੀਂ, ਕੰਮ ਕਰਦੇ ਪੂਰਾ।
ਅੱਛਾ।
ਕੰਮ ਆਪ ਹੀ ਕਰ ਲੈਂਦੇ।
ਤੁਸੀਂ ਫਿਰ ਆਹੀ ਕਰਦੇ ਬਫਿੰਗ ਕੇ?
ਹਾਂਜੀ, ਇਕੱਲਾ ਬਫਿੰਗ ਜੀ।
ਠੀਕ ਹੈ, ਠੀਕ ਹੈ।
ਹੋਰ ਨਹੀਂ ਕੁਛ ਬਾਈ।
ਇਹ ਬਾਈ ਦੀ ਦੁਕਾਨ ਆ, ਇੱਕ ਆਹ ਮੋਟਰਸਾਈਕਲ ਖੜਾ। ਬਾਈ, ਇਹਦਾ ਹੈਂਡਲ ਬਦਲਿਆ ਲੱਗਦਾ ਹਨਾ? ਮੂਹਰੇ ਵਾਲਾ ਇਹਦਾ ਬਦਲਿਆ।
ਹਾਂਜੀ, ਇਹ ਛੋਟਾ ਪਾਇਆ ਜੀ।
ਠੀਕ ਹੈ। ਆ ਬਾਈ ਦਾ ਬੋਰਡ। ਤੂੰ ਵੀ ਦੇਖੀ ਜਾਂਦਾ? ਇਹ ਕੀ ਦੇਖੀ? ਕਾਰਟੂਨ ਆ?
Free fire.
ਠੀਕ ਆ ਬਾਈ, ਸ਼ੋਰ ਕਾਰਟੂਨ ਦੇਖੀ ਜਾਂਦਾ ਇੱਥੇ।
ਬਾਈ ਨੂੰ ਚਾਹ ਪਿਆ ਵੇ।
ਉਹ ਬਾਈ ਚਾਹ ਦਿੰਦਾ, ਪਹਿਲਾਂ ਪਾਣੀ। ਬਾਈ ਦੁਕਾਨ ਤੋਂ ਦੇਖ ਲੈ, ਧਿਆਇਆ ਹੀ ਆ ਗਿਆ। ਚਾਰ ਗਲਾਸ ਪੀਤੇ ਬਾਈ ਨੇ ਪਾਣੀ ਦੇ।
ਗਰਮੀਆਂ ਦੇ ਵਿੱਚ ਪਾਣੀ ਮੇਰੇ ਕੋਲ ਹੀ ਪੀਣਾ ਬਾਈ। ਇਹ ਪਤਾ ਨਹੀਂ ਮਹਾਰਾਜ
ਬਸ ਹੁਣ ਚਾਰ ਤਾਂ ਪੀ ਲਏ ਉਹਨੇ।
ਇਹ ਮਹਾਰਾਜ ਨੇ ਸੇਵਾ ਲਾਈ ਹੋਈ।
ਠੀਕ ਆ ਬਾਈ, ਤੂੰ ਨਹੀਂ ਪੀਣੀ ਚਾਹ?
ਇਹ ਪੀ ਕੇ ਆਇਆ।
ਠੀਕ ਆ।
ਨਹੀਂ ਨਹੀਂ, ਮੈਂ ਨਹੀਂ ਪੀਣੀ।
ਚੱਲ ਆਪਾਂ ਅੱਧੀ ਅੱਧੀ ਪੀ ਲਾਂਗੇ ਗਲਾਸ।
ਘਰੋਂ ਪੀ ਕੇ ਆਇਆ ਇਹ।
ਬਸ, ਬਸ, ਬਸ। ਆ ਬਾਈ ਨੇ ਚਾਹ ਮੰਗਾ ਲਈ।
ਇਹਨੂੰ ਖੁਸ਼ ਹੋ ਗਏ ਚਾਹ।
ਅੱਧਾ ਅੱਧਾ ਕੱਪ ਪੀ ਲਾਂਗੇ, ਪਾਇਆ ਸਾਡਾ।
ਇੱਕ ਹੋਰ ਪਾਇਆ।
ਮੈਂ ਉੱਥੇ ਰੱਖਣ ਲੱਗਾ ਹੀ ਤੇਰੀ ਚਾਹ।
ਹੋਰ ਕਿਵੇਂ ਆ? ਆ ਮੋਟਰਸਾਈਕਲ, ਹਾਂ, ਵੀਡੀਓ।
ਦਿਲ ਵੀ ਸਾਫ਼ ਆ, ਮਨ ਵੀ।
ਹੋਰ ਕੈਮਰਾ ਸਿੱਧਾ ਹੈ?
ਠੀਕ ਆ।
ਆਪਾਂ ਮਟੌਰ ਵਿਕਾਇਆ ਕੱਲ੍ਹ।
ਮਟੌਰ? ਕਿੰਨਾ ਮਾਡਲ ਸੀ?
ਆਪਣਾ 24 ਮਾਡਲ।
ਅੱਛਾ, ਨਵਾਂ ਹੀ ਸੀਗਾ।
1,80,000 ਦਾ।
ਠੀਕ ਆ, ਠੀਕ ਆ। ਆਪਣੇ ਯਾਰ ਘੱਟ ਨਹੀਂ ਇੱਥੇ?
ਨਹੀਂ, ਨਹੀਂ, ਮਿਲ ਜਾਂਦੇ ਆ, ਚੱਲਦੇ ਨੇ।
ਅੱਛਾ, ਘੱਟ ਆ ਵੈਸੇ।
ਮਟੌਰ ਹੀ ਲੈਣਾ ਸੀ ਵੇਲਾ ਹੈ।
ਨਾ ਨਾ, ਮਟੌਰ ਬਹੁਤ। ਇੱਥੇ ਦੁਕਾਨ ਤੇ ਨਾ 12 ਸਾਲ ਹੋ ਗਏ ਆਪਦਾ ਕੰਮ ਕਰਦੇ ਨੂੰ, ਇਹ ਮੋਟਰਸਾਈਕਲ ਲਿਸ਼ਕਾਉਣ ਦਾ ਕੰਮ ਕਰਦਾ ਬਾਈ। ਚੈਨ ਦੀ ਸਫਾਈ।
ਜਦੋਂ ਬਾਹਲੀ ਵਾਰ ਗਰੀਸ ਜਾਂ ਤੇਲ ਲੱਗਦਾ ਨਾ, ਇਹ ਖਰਾਬ ਹੋ ਜਾਂਦੀ ਹੈ ਨਾ।
ਖਰਾਬ ਹੋ ਜਾਂਦੀ,
ਆਹ ਦੇਖ ਲੈ, ਚੰਬੜਿਆ ਪਿਆ ਸੀ ਯਾਰ ਇਹਨੂੰ।
ਇਹ ਮਿੱਟੀ ਮਿੱਟੀ ਪੈ ਕੇ ਉਹ ਐਂ ਹੋ ਜਾਂਦਾ ਜੀ, ਜਿਵੇਂ ਪਤਾ ਨਹੀਂ ਕੁਛ ਜੰਮਿਆ ਹੁੰਦਾ।
ਸਪਰੇਅ ਨਾਲ ਹੀ ਲੋਟ ਰਹਿੰਦੀ ਇਹ।
ਸਪਰੇਅ ਨਾਲ ਲੋਟ ਰਹਿੰਦੀ, ਨਹੀਂ ਤਾਂ ਤੇਲ ਥੋੜਾ ਲਵਾ ਲਿਓ ਜੀ। ਜਿੰਨਾ ਤੇਲ ਥੋੜਾ ਲੱਗੂ ਉਨਾ ਹੀ ਵਧੀਆ, ਗਰੀਸ ਨਾਲ ਲਵਾ।
ਹੁਣ ਇਹਦੀ ਲੁੱਕ ਦੇਖੋ ਤੇ ਬਾਅਦ ਚ ਆਪਾਂ ਦੇਖਦੇ ਆਂ, ਜਦੋਂ ਰੈਡੀ ਹੋ ਗਿਆ ਫਿਰ ਦਿਖਾਉਂਦੇ ਤੁਹਾਨੂੰ ਕਿਵੇਂ ਬਣਦੀ। ਬਾਈ ਲੈ ਆਇਆ ਵਾਸ਼ ਕਰਾ ਕੇ ਮੋਟਰਸਾਈਕਲ। ਹੁਣ ਇਹਦਾ ਕਰਦੇ ਹੱਲ ਵੱਲ ਅੱਗੇ।
ਹਾਂ, ਉਹ ਬਾਈ ਦਾ।
ਪਸੰਦ ਕਰਦੇ ਜ਼ਿਆਦਾ ਬਾਈ।
ਇਹ ਲਗੂਨ ਕਲਰ।
ਨਿਹੰਗਾਂ ਡਿਮਾਂਡ ਰੱਖਦੇ ਮੋਟਰਸਾਈਕਲ।
ਇਹ ਆਪਾਂ ਰੱਖਿਆ ਹੋਇਆ, ਆਪਾਂ ਰੱਖਿਆ ਟਰੈਵਲ ਕਰਨ ਨੂੰ।
ਕਲਰ ਆ ਨਾ, ਖਾਲਸਾ ਕਲਰ ਆ ਇਹ।
ਇਹ ਰੰਗ ਦੀ ਡਿਮਾਂਡ ਜ਼ਿਆਦਾ ਕਰਦੇ। ਬਹੁਤ ਮਹਿੰਗਾ ਹੋਲੇ ਵੇਖਿਆ ਰੱਖਿਆ।
ਇਹ ਨਿਹੰਗਾਂ ਦਾ ਰੱਖਿਆ ਹੋਇਆ, ਨਿਹੰਗਾਂ ਵਾਲਾ ਕਲਰ ਆ ਨਾ ਇਹ।
ਹਾਂਜੀ, ਹਾਂਜੀ।
ਬਾਣੇ ਵਾਲਾ ਕਲਰ ਆ ਇਹ।
ਬੜਾ ਸਾਂਭ ਰੱਖਿਆ।
ਤੇਰਾ ਨਾਂ ਕੀ ਆ? ਨਾਂ ਕੀ ਆ ਤੇਰਾ? ਮਨਵੀਰ। ਮਨਵੀਰ। ਸੱਤਵੀਂ ਕਲਾਸ 'ਚ ਪੜ੍ਹਦਾ ਹਨਾ? ਸੱਤਵੀਂ 'ਚ ਪੜ੍ਹਦਾ। 12 ਵਜੇ ਸਕੂਲ ਲੱਗਦਾ ਜੀ, ਹੈਗੇ ਆਪਣੇ ਕੋਲ 2 ਘੰਟੇ, 1.5 ਘੰਟਾ।
ਉਹ ਇੱਕ ਗਾੜੀ ਹੋਰ।
ਐਤਵਾਰ ਚੜ੍ਹਿਆ ਪਿਆ ਤੇਰੇ ਨਾਂ ਤੇ।
ਤੇ ਹੁਣ ਵਾਸ਼ਿੰਗ ਤੋਂ ਬਾਅਦ ਹੁਣ ਮੋਟਰਸਾਈਕਲ ਘੈਂਟ ਬਣ ਜੂ ਆਪਣਾ।
ਭਾਈ ਇੱਧਰ ਨੂੰ ਯਾਰ ਕੁਰਸੀ ਲਾ।
ਇਹ ਬਾਈ ਰੇਗਮਾਰ?
ਹਾਂਜੀ, 0 ਨੰਬਰ ਦਾ, 2000 ਨੰਬਰ ਜੀ। ਜਮਾਂ 0 ਨੰਬਰ ਮਾਰਨਾ, ਜਿਹਦੇ ਸਕ੍ਰੈਚ ਨਹੀਂ ਪੈਂਦੇ। ਇਹਦੇ ਭੋਰਾ ਵੀ ਸਕ੍ਰੈਚ ਨਹੀਂ ਪੈਂਦੇ। ਤੇ ਜਿਹੜਾ ਵੀ ਆਪਾਂ ਕਹਿੰਦੇ ਨਾ 2K ਦੇ ਪੇਂਟ ਦੇ ਵੱਜਦਾ ਗੱਡੀਆਂ ਦੇ, ਉਹ ਵਾਲਾ।
ਮਾਰੀ ਜਾਂਦਾ ਪਾਲਿਸ਼, ਦੇਖ ਕਿੰਨੀ ਚਮਕ ਆਉਂਦੀ ਹੈ ਨਾ ਜਿੱਥੇ ਪਾਈ। ਠੀਕ ਹੈ।
ਰਬਿੰਗ ਕਰਦੇ ਆਪਾਂ।
ਰਬਿੰਗ।
ਜਿਹੜੀ ਆਪਾਂ ਕੰਪਾਊਂਡ ਲੈਂਦੇ 3M ਦੀ ਹੁੰਦੀ ਵਧੀਆ 2K।
ਠੀਕ ਹੈ, ਠੀਕ ਹੈ। ਆ ਦੇਖੋ, ਜਿੱਥੇ ਵੀ ਵੱਜਦੀ ਨਾ ਇਹ ਰਬਿੰਗ ਕੰਪਾਊਂਡ, ਉੱਥੇ ਹੀ ਚਮਕ ਆ ਜਾਂਦੀ ਬਾਈ।
ਬਾਈ, ਆਹ ਤਾਂ ਟੈਂਕੀ ਇਹਦੀ ਚੇਂਜ ਕੀਤੀ ਲੱਗਦੀ ਹੈ ਨਾ ਕਾਲੇ ਦੀ।
ਕਿਹੜੇ ਦੀ?
ਆਹ ਜਿਹੜਾ ਕਾਲਾ।
ਨਹੀਂ ਨਹੀਂ, ਰੀਜਨਲ ਵਾਲੀ ਮਾਰਦੀ।
ਨਹੀਂ ਯਾਰ, ਨਹੀਂ ਨੱਲੇਗੀ ਬਾਈ।
ਸਮੋਕ ਕਰਾਈ।
ਪਤਾ ਕਿਉਂ?
ਇਹ ਸਮੋਕ
ਇਹਦੇ ਗੇਅਰ ਪੁੱਠੇ ਆ।
ਇਹ ਛੋਟੀ ਟੈਂਕੀ ਵਾਲੇ ਆਏ ਆ ਜੀ।
ਅੱਛਾ, ਇਹ ਛੋਟੀ ਟੈਂਕੀ।
ਹਾਂ, 2014 ਮਾਡਲ ਦੀ ਕਰਾਏ ਆ।
ਓਕੇ ਓਕੇ, ਮੈਂ ਕਿਹਾ ਕਿਤੇ ਟੈਂਕੀ ਦੁਬਾਰਾ ਰੱਖੀ ਹੋਈ ਆ।
ਇਹਨੇ 2014 ਦੀ ਕਰਾਈ ਹੋਈ ਹੈ।
ਅੱਛਾ, ਛੋਟੀ ਟੈਂਕੀ ਆਈ ਹੈ ਨਾ।
ਜਿਹੜੇ 2010 ਮਾਡਲ ਨੇ, ਉਹ ਠੇਕੇ ਵਾਲੇ ਬੰਦ ਹੋਏ ਨਾ ਜੀ, ਉਹ 2014 ਦੀ ਕਰਾਏ ਹੋਏ ਆ।
ਠੀਕ ਹੈ, ਠੀਕ ਹੈ।
ਮੋਟਰਸਾਈਕਲ ਬੰਦ ਹੋ ਗਈ, ਬਾਡੀ ਲਾਈਨ ਹੋ ਗਈ ਹੈ ਜੀ।
ਹਾਂ, ਦੇਖੋ, ਇਹਦੀ ਵੀ ਟੈਂਕੀ ਛੋਟੀ ਆ ਯਾਰ, ਬੜੀ ਸੋਹਣੀ ਆ।
ਆ ਹੁਣੇ ਪਤਾ ਡਾਕਟਰ ਨੂੰ ਪਤਾ ਸੀਗਾ, ਉਹ ਪਹਿਲੇ ਦਿਨ ਹੀ ਖਤਮ ਸੀ।
ਸਹੀ ਗੱਲ ਆ। ਪਹਿਲਾਂ ਮਾਰਿਆ ਪੈਟਰੋਲ, ਫਿਰ ਡੀਜ਼ਲ, ਸਰਫ, ਫਿਰ ਇਹਨੂੰ ਵਾਸ਼ ਕੀਤਾ ਮੋਟਰਸਾਈਕਲ ਨੂੰ। ਤੇ ਹੁਣ ਦੇਖਦੇ ਬਾਈ ਕੀ ਕਰਦੇ ਆ। ਹੁਣ ਰੇਗ ਮਾਰ ਤੇ ਇੱਧਰ ਪਾਲਿਸ਼।
ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵੀ ਸ਼ਹੀਦੀਆਂ ਦਿੱਤੀਆਂ।
ਸਹੀ ਗੱਲ, ਸਹੀ।
ਜਾਂ ਇਹਨਾਂ ਨੇ ਵੀ ਹੁਣ ਨਹੀਂ ਦੱਸਣਾ ਫਿਰ।
ਸਹੀ ਗੱਲ।
ਕਿਉਂਕਿ ਜਿਵੇਂ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਵੱਧ ਰਹੇ ਆ, ਪਾਠ ਕਰਦੇ ਆ, ਸਭ ਗੁਰੂ ਸਿੱਖਿਆ ਦਿੰਦੇ ਆ, ਦੱਸਦੇ ਉੱਤੇ ਗੁਰਦੁਆਰਿਆਂ 'ਚ।
ਹੂੰ ਹੂੰ ਹੂੰ
ਸਭ ਤੋਂ ਵਧੀਆ ਮੈਨੂੰ ਗੱਲ ਆਹ ਲੱਗੀ, ਜਿਹੜਾ ਗੁਰਦੁਆਰੇ ਦੱਸਦੇ ਆ ਨਾ ਵੀ ਆਪਣੇ ਗੁਰੂਆਂ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ, ਕਿਵੇਂ ਬੀਬੀਆਂ ਨੇ ਸਿਰ ਵਢਾਏ।
ਸਹੀ ਗੱਲ ਹੈ। ਕਿਉਂ ਬਾਈ, ਪਤਾ ਕੀ ਆ, ਜੁੜਦੇ, ਕਿਉਂਕਿ ਕਿਤਾਬਾਂ ਦਾ ਹੁਣ ਕੋਈ ਪੜ੍ਹਦਾ ਨਹੀਂ ਇੰਨੀਆਂ।
ਕਿਵੇਂ ਚੱਲ ਬੱਚੇ ਨਾਲ ਜੁੜਦੇ ਆ। ਕਿਤਾਬਾਂ ਨਹੀਂ ਪੜ੍ਹਦੇ।
ਹੁਣ ਤਾਂ ਇਹ ਆ, ਜੇ ਕੋਈ ਦੱਸੇ, ਕਥਾ ਕਰਦੇ ਬਾਬੇ, ਤਾਂ ਬੰਦਾ ਕੁਛ ਨਾ ਬੋਲ ਤਾਂ ਕੰਨਾਂ 'ਚ ਪੈ ਹੀ ਜਾਂਦੇ।
ਪੈ ਜਾਂਦੇ ਤਾਂ ਬੱਚੇ ਆਪੇ ਮੁੜਦੇ ਫਿਰ ਉੱਧਰ ਨੂੰ।
ਸਹੀ ਗੱਲ ਆ।
ਵੀ ਅਸੀਂ ਕਿੱਧਰ ਨੂੰ ਪੜੀ ਜਾਂਦੇ ਆ।
ਸਹੀ ਸਹੀ ਸਹੀ।
ਆਹ ਸਾਲੇ ਵੱਡੇ ਵੱਡੇ ਸਕੂਲ ਖੋਲ੍ਹਦੇ ਅੰਗਰੇਜ਼ੀ।
ਅੰਗਰੇਜ਼ੀ ਸਕੂਲਾਂ 'ਚ ਤਾਂ ਬਾਈ ਹੁਣ
ਉਹਦਾ ਆਪਦਾ ਧਰਮ ਸਿਖਾਈ ਜਾਂਦੇ ਈਸਾਈ ਇਹ।
ਆਪਦਾ ਹੀ ਆ, ਸਹੀ ਗੱਲ। ਉਹ ਪੰਜਾਬੀ ਤਾਂ ਪੜ੍ਹਾਉਂਦੇ ਹੀ ਨਹੀਂ।
ਉਹ ਆ 25 ਦਸੰਬਰ ਆ ਜਾਂਦੋ, ਤੁਸੀਂ ਵੇਖ ਲਓ ਇਹਨਾਂ ਦੇ ਮੇਲੇ ਲੱਗਦੇ।
ਅੱਛਾ।
ਤੇ ਆਪਣੇ ਸ਼ਹੀਦੀ ਦਿਹਾੜੇ ਜਾਂਦੇ ਹੁੰਦੇ ਆ।
ਇੱਥੇ ਸਕੂਲਾਂ 'ਚ ਮੇਲੇ ਲੱਗਦੇ।
ਫੰਕਸ਼ਨ ਕਰਦੇ ਹੁੰਦੇ।
ਅੱਛਾ।
ਤੇ ਆਪਣੇ ਹੀ ਬੰਦੇ ਪੰਜਾਬੀ।
ਪੰਜਾਬੀ ਸਾਰੇ।
ਗੁਰਸਿੱਖ ਬੰਦੇ।
ਤੇ ਆ ਬੱਚੇ ਪੰਜਾਬੀਆਂ ਦੇ ਹੀ ਪੜ੍ਹਦੇ ਇੱਥੇ?
ਤੜ ਤੜ ਕੇ ਜਾਂਦੇ ਇੱਥੇ। ਪੰਜਾਬੀ ਸਾਰੇ। ਤੜ ਤੜ ਕੇ ਜਾਂਦੇ।
ਤੁਹਾਡੇ ਇਸ ਰੋਡ ਤੇ ਦੋਵੇਂ ਸਕੂਲ ਇਹਨਾਂ ਦੇ ਇੱਥੇ ਆ ਨਾ?
ਹਾਂ।
ਚਾਹੇ ਸੈਕਡ ਹਾਰਟ ਹੋ ਗਿਆ ਜਾਂ ਬਲੂਮਿੰਗ ਬਰਡ ਜਾਂ ਛੋਟਾ ਸੈਕਡ ਹਾਰਟ, ਸਾਰੇ ਇੱਥੇ ਹੀ ਆ।
ਚਾਹੇ ਬਲੂਮਿੰਗ ਬਰਡਸ ਹੋ ਗਿਆ। ਸਾਰੇ ਇਹ ਜਮਾਂ ਨਹੀਂ ਦੱਸਦੇ ਇਹਨਾਂ ਨੂੰ ਤੁਹਾਡੇ ਸ਼ਹੀਦੀ ਦਿਹਾੜੇ ਚੱਲਦੇ ਆ। ਕਈ ਜਿਹੜੇ ਗੁਰਸਿੱਖ ਪੱਕੇ ਆ, ਉਹ ਸ਼ਹੀਦੀ ਦਿਹਾੜੀਆਂ ਚ ਨਹੀਂ ਉਹ ਕਹਿੰਦੇ ਨਾ ਵੀ ਅਸੀਂ ਨਹੀਂ ਜਾਣਾ।
ਨਾ ਉਹ ਸਹੀ ਗੱਲ, ਸਹੀ।
ਤਾਂ ਸਾਡੇ ਬੱਚੇ ਪੜ੍ਹਦੇ ਵੀ ਆ, ਪਰ ਅਸੀਂ ਫੰਕਸ਼ਨਾਂ 'ਚ ਨਹੀਂ ਜਾਣਾ।
ਸਹੀ ਗੱਲ ਆ। ਇਹਨਾਂ ਦੇ ਵੀ ਫੰਕਸ਼ਨ ਸ਼ੁਰੂ ਹੋ ਜਾਂਦੇ ਨਾ ਉਦੋਂ ਹੀ ਇਕੱਠੇ ਹੀ।
ਇਹਨਾਂ ਦੇ ਤਾਂ 15-16 ਤਰੀਕ ਆ ਜਾਂਦਾ ਬਸ ਦਸੰਬਰ ਦੀ, ਇਹ ਮੇਲਾ ਸ਼ੁਰੂ ਹੁੰਦਾ ਹੁਣ।
ਹਾਂ ਸਹੀ ਹੈ।
ਕੀ ਕਹਾਂ ਬਾਈ ਜੇ ਆ ਗਿਆ।
ਉਸਤਾਦ ਕਰੀ ਜਾਂਦਾ, ਦੇਖ ਪਾਲਿਸ਼ ਪੂਲਿਸ਼ ਕਰੀ ਜਾਂਦਾ ਬਾਈਕ ਨੂੰ ਆਪਣੇ। ਆਪਣੇ ਵੀ ਡੇਰੇ ਇੱਥੇ ਹੀ ਆ, ਜਦ ਤੱਕ ਮੋਟਰਸਾਈਕਲ ਨਹੀਂ ਸਾਫ਼ ਹੁੰਦਾ। ਫਿਰ ਆਪਾਂ ਵੀ ਲੌਂਗ ਰੂਟ ਤੇ ਨਿਕਲ ਜਾਣਾ ਭਾਈ ਯਾਤਰਾ ਕਰਨ। ਤੂੰ ਤਾਂ ਹੁਣ 5:30 ਆਏਗਾ ਹਨਾ ਸਕੂਲੋਂ?
ਹਾਂਜੀ, ਹੁਣ ਮੈਂ 5:30 ਆਉਂਗਾ ਸਕੂਲ।
ਚੱਲ ਤੇਰਾ ਭਾਈ ਆ ਜਾਊਗਾ ਇੱਥੇ। ਆਹ ਦੇਖੋ ਕਿੰਨੀ ਚਮਕ ਬਣਦੀ ਆ ਛੋਟੇ ਛੋਟੇ। ਇਹ ਬਾਈ ਦੇ ਟੂਲ ਟਾਲ ਰੱਖੇ ਆ ਸਾਰੇ, ਮਸ਼ੀਨਾਂ ਆ, ਸਾਰੇ ਟੂਲ ਆ। ਤੇ ਇੱਥੇ ਗੁਰੂਆਂ ਦੀਆਂ ਫੋਟੋ, ਮਾਤਾ ਦੀ ਫੋਟੋ ਸਾਰੇ ਲੱਗੇ ਆ, ਗਣੇਸ਼ ਜੀ ਦੀ ਫੋਟੋ। ਅੱਜ ਪੱਖਾ ਚੱਲੀ ਜਾਂਦਾ ਹਨਾ, ਅੱਜ ਗਰਮੀ ਆ ਯਾਰ। ਇਹਦੇ ਬਾਈ ਯਾਰ ਤੇ ਮਾਰੋ ਨਿਗਾਹ, ਚਮਕਦੀ ਆ ਨਾ ਦੇਖੋ, ਟੈਂਕੀ ਵੀ ਚਮਕ ਗਈ ਬਾਈ। ਆਹ ਟਾਪਾ ਵੀ ਦੇਖੋ ਕਿੰਨਾ ਵਧੀਆ, ਇੱਥੇ ਬੰਦਾ ਸਿੰਘ ਬਹਾਦਰ ਦੀ ਫੋਟੋ ਲੱਗੀ ਆ। ਤੇ ਮਾਰ ਜਿਹੜਾ ਮਾਰਦਾ ਬਾਈ, ਇਹ ਗਿੱਲਾ ਕਰਕੇ ਮਾਰਦਾ।
ਥੋੜਾ ਜਿਹਾ ਪਾਣੀ ਲਾਣਾ ਬਸ, ਜ਼ਿਆਦਾ ਨਹੀਂ।
ਅੱਛਾ, ਸੁੱਕੇ ਦੇ ਰਗੜ ਪੈਂਦੀ ਆ।
ਹਾਂਜੀ, ਆਹ ਰੋਣ ਰੋਣ ਮਾਰ ਚਲੋ ਕੋਈ ਦੱਸਦੀ ਤੁਹਾਨੂੰ ਰਗੜ।
ਹਾਂ, ਇਸ ਤਰ੍ਹਾਂ ਰਗੜ ਨਹੀਂ ਪੈਂਦੀ, ਸਹੀ ਗੱਲ। ਬਾਈ ਕੰਮ ਬੜੇ ਰੀਝ ਨਾਲ ਕਰਦਾ। ਜਿੰਨੇ ਵੀ ਬਾਈ ਤੋਂ ਬਫਿੰਗ ਕਰਾਉਣੀ ਆ ਨਾ, ਕਾਲਸਰ ਰੋਡ ਦੇ ਸਾਹਮਣੇ ਜਿਹੜਾ ਰੋਡ ਆ ਨਾ, ਪੱਕਾ ਦਸਾਂ ਰੋਡ ਬਾਈ, ਨੋਨੇ ਦੀ ਦੁਕਾਨ ਹੈ ਬਾਈ ਨੋਨਾ, ਕਿੰਨੂੰ ਮਰਜ਼ੀ ਪੁੱਛ ਲਿਓ।
ਹਾਂਜੀ, ਪੱਕਾ ਸਾਈ ਰੋਡ, ਪੱਕਾ ਸਾਈ ਰੋਡ ਅੰਦਰ ਵੜਦੇ ਸਾਰੀ ਆ।
ਹਾਂ, ਵੜਦਿਆਂ ਸਾਰੀ ਪੱਕੇ ਦਸਾਂ ਰੋਡ ਤੇ ਬਾਈ ਦੁਕਾਨ ਆ। ਬਾਈ ਹੁਣ ਮਸ਼ੀਨ ਫਿੱਟ ਕਰ ਲਈ,
ਹਾਂਜੀ।
ਇਹਦੇ ਨਾਲ ਰਗੜਿਆ ਜਾਂਦਾ ਇਹਨੂੰ।
ਹਾਂਜੀ।
ਠੀਕ ਆ, ਹੁਣ ਇੰਜਨ ਦੀ ਸਫਾਈ ਕਰਤੀ, ਹੁਣ ਇਹਨੂੰ ਰਗੜਾਂਗੇ ਬਫਿੰਗ। ਮੈਨੂੰ ਲੱਗਦਾ ਉੱਥੋਂ ਲੱਗਿਆ ਨਹੀਂ ਕਿ ਲਾਈਟ ਤਾਂ ਹੈਗੀ ਆ, ਆਹ ਤਾਂ ਚੱਲਦੀ, ਉਹਦੀ ਤਾਰ ਨਹੀਂ ਲੱਗੀ ਬਾਈ, ਤਾਰ ਹਿਲਦੀ ਆ। ਚੱਲ ਵੀ ਚੱਲ ਵੀ।
ਜੰਮ ਗਿਆ ਇਹ।
ਇਹ ਟਿੱਕੀ ਹੁੰਦੀ ਵੀਰੇ ਪਾਈ, ਇਹ ਸਰਦੀ ਹੋਈ ਜਾਂਦੀ ਫਿਰ।
ਕੀ ਹੁੰਦਾ ਇਹ?
ਇਹ ਜਿਹੜੀ ਬਫਿੰਗ ਕਰਦੀ ਆ, ਸਹੀ ਉਹ ਆ ਇਹ ਟਿੱਕੀ।
ਠੀਕ ਠੀਕ ਠੀਕ।
ਤੇ ਟਿੱਕੀ ਇਹਨੂੰ ਚਮਕਾਉਂਦੀ ਆ।
ਜੰਮ ਜਾਂਦੀ ਸੀ।
ਸਰਦੀਆਂ 'ਚ ਜੰਮ ਜਾਂਦੀ। ਗਰਮੀਆਂ ਦਾ ਜਮਾਂ ਪਤਲੀ ਹੁੰਦੀ ਜਮਾਂ ਪਾਣੀ ਵਰਗੀ। ਕਰ ਲਾ ਕਰ ਲਾ, ਉਹਨੂੰ ਕਹ ਸੌਦਾ ਮੈਂ ਰੋਕ ਕੇ ਰੱਖਿਆ ਹੀ ਗਾਹਕ ਇਹ ਯਾਰ।
ਕਿਹੜੇ?
ਆ ਜਿਹੜਾ ਲਈ ਜਾਂਦਾ।
ਉਹ ਹਾਂ, ਹੋ ਗਿਆ ਹੋ ਗਿਆ, ਹੋ ਗਿਆ।
ਆ ਅੱਧਾ ਘੰਟਾ ਰੁਕ ਲਿਆ ਉਹਨੂੰ, ਇਹ ਆਉਂਦੇ ਨਹੀਂ ਸੀ ਭੈਣ ਦੇ ਯਾਰ।
ਆਇਆ।
ਮੈਂ ਵਾਰੀ ਵਾਰੀ ਫੋਨ ਲਾਇਆ।
ਮੈਂ ਕੀ ਕਰਨਾ?
ਆ ਬਾਈ, ਗਲਾਸੀ ਕਿੱਥੇ ਆ?
ਇੱਥੇ ਪਈ ਹੋਣੀ ਵੇਖ ਲਾ।
ਇੱਧਰ ਪਈ ਆ ਬਾਈ, ਦੇਖ ਇੱਥੇ ਰੱਖੀ।
ਇੱਥੇ ਨਜ਼ਰ ਨਹੀਂ ਆਉਂਦੀ ਵੀ ਬਾਈ।
ਉਹ ਕੋਈ ਨਾ, ਫਿਰ ਲੈ ਜੀ, ਅੱਛੀ ਹੋਊਗੀ।
ਚਲੋ ਕੋਈ ਨਹੀਂ, ਫਿਰ ਲੈ ਜਾਂਦੇ ਨਾ ਜਿੱਥੇ
ਦੇਖੋ ਕਿੰਨਾ ਫਰਕ ਲੱਗਦਾ। ਬਾਈ, ਕਿੰਨਾ ਟਾਈਮ ਕੱਢ ਜਾਂਦਾ ਇਹ ਜੇ ਮੰਨ ਲਾ?
ਤੇ ਬਾਈ ਸਾਂਭ ਰੱਖੇ ਬੰਦਾ, ਸਾਲ ਡੇਢ ਸਾਲ ਕੱਢ ਜਾਂਦਾ ਜੀ।
ਹਾਂ, ਸਾਲ ਡੇਢ ਸਾਲ।
ਹਾਂਜੀ,
ਅੱਛਾ।
ਪਾਣੀ ਨਾ ਲੱਗਣ ਦੋ, ਕੱਪੜਾ ਡੇਲੀ ਮਾਰੀ ਜਾਓ, ਨਿਕਲ ਪਾਊਡਰ ਮਾਰ ਲਓ ਹਫ਼ਤੇ ਇੱਕ ਵਾਰੀ, ਫਿਰ ਇਹ 2 ਸਾਲ ਕੱਢ ਲਓ।
ਹਾਂ, ਡੇਲੀ ਕੱਪੜਾ ਵੱਜੇ ਨਾ, ਵਧੀਆ। ਹੁਣ ਦੇਖਿਓ ਫਰਕ, ਦੇਖਿਓ ਤੁਸੀਂ ਇਹਦਾ ਫਰਕ ਦੇਖੋ ਤੇ ਇੰਜਣ ਦਾ ਫਰਕ ਦੇਖੋ ਉੱਪਰ।
ਇਹਦੇ ਜ਼ਮੀਨ ਆਸਮਾਨ ਦਾ ਫਰਕ ਪੈਣਾ।
ਅਜੇ ਬਾਈ ਦੇਖ ਲੈ ਇੰਜਣ ਦਾ ਕਿੰਨਾ ਫਰਕ ਹੈ ਹਨਾ ਉੱਪਰ। ਇਹ ਪਾਣੀ ਪੂਣੀ ਨਾਲ ਵੀ ਜਰਜੀ ਜੰਮੀ ਜਾਂਦੀ ਹੈ ਨਾ।
ਪਾਣੀ ਨਾਲ, ਹਾਂਜੀ, ਸ਼ੋਰਾ ਜੰਮ ਜਾਂਦਾ ਜੀ।
ਠੀਕ ਆ, ਦੇਖੋ।
ਹੁਣ ਬਹਿ ਕੇ ਪੱਗ ਬੰਨ ਲਓ ਵੀ ਸਾਹਮਣੇ, ਸ਼ੀਸ਼ਾ ਹੋਣਾ ਸ਼ੀਸ਼ਾ।
ਹਾਂ, ਸੀਸਾ ਐ ਚਮਕੂਗਾ। ਹਾਂ,
ਆਹੋ, ਕਰਦੇ ਕਰਦੇ ਦਾ ਯਾਰ ਉਹ ਇਲੈਕਟਰਾ ਵੀ ਕਰਨਾ ਸਵੇਰੇ 9 ਵਜੇ ਦੇਣਾ ਉਹਨਾਂ ਨੂੰ। ਇਲੈਕਟਰਾ ਕੱਲ ਪੁੱਠੇ ਕੇ ਨਾਲ ਆਉਣਾ, ਉਹ ਵੀ ਸ਼ਾਮ ਨੂੰ ਦੇਣਾ ਦੇਣਾ ਆਉਂਦਾ।
ਆ ਲੈ, ਸ਼ੋਰ ਨੂੰ ਵੀ ਛੁੱਟੀ ਹੋ ਗਈ। ਇਹ ਕੰਪਾਊਂਡ ਆ ਹਨਾ, ਦਾਗ ਦੂਗ ਚੱਕ ਦੂ ਹਨਾ।
ਹਾਂਜੀ,
ਠੀਕ ਹੈ, ਠੀਕ।
ਇਹਦੇ ਨਾਲ ਕਿਤੇ ਸਹੀ ਹੁੰਦਾ
ਹਾਂ, ਰਗੜਾ ਰਹਿ ਜਾਂਦੀਆਂ ਇਹਦੇ ਨੂੰ। ਯਾਰ ਸਕੂਟਰੀ ਨੂੰ ਵੀ ਹੋ ਜੂ ਬਾਈ, ਸਕੂਟਰੀ ਲਿਆਵਾਂ ਕਿਸੇ ਦਿਨ ਹੈਂ?
ਠੀਕ ਹੀ ਆ।
ਯਾਰ ਉਹਦੇ ਨਾ ਸਕ੍ਰੈਚ ਜੇ ਬੜੇ ਪਏ ਮੈਨੂੰ ਲੱਗਦਾ, ਉਹਨੂੰ ਕੱਲਾ ਕੰਪਾਊਂਡ ਨਾ ਲਾ ਦਈਏ
ਉਹਨੂੰ ਕੰਪਾਊਂਡ ਹੀ ਹੋਣਾ ਇਕੱਲਾ ਹੀ।
ਹਨਾ।
ਉੱਤੇ ਰੱਬ ਵੱਜ ਗਿਆ।
ਠੀਕ ਆ, ਉਹ ਬਾਡੀ ਐ ਸਾਫ਼ ਹੋ ਜੂ।
ਉਹ ਜਮਾ ਸਾਫ।
ਹੁਣ ਤਾਂ ਬਾਈ ਦੋ ਲੱਗ ਗਏ ਬਾਈਕ ਨੂੰ। ਤੇਰਾ ਨਾਂ ਕੀ ਬਾਊ?
ਮੇਰਾ ਨਾਮ ਤਨਵੀਰ।
ਕੁਲਵੀਰ, ਤਲਵੀਰ ਨਾ, Talveer
ਤਨਵੀਰ। T T T Tanveer.
ਉਹ ਮਨਵੀਰ ਆ, ਇਹ ਤਨਵੀਰ ਆ।
ਨਾਂ ਬੜੇ ਘੈਂਟ ਆ ਯਾਰ।
ਇਹ ਤਨਵੀਰ ਸੀ ਵੱਡਾ ਮੁੰਡਾ ਵਾ, ਉਹ ਛੋਟਾ ਮੁੰਡਾ ਮਨਵੀਰ ਆ।
ਹਾਂ ਠੀਕ ਆ,
ਉਹਦੇ ਹਾਂ ਦੀ ਸਾਲ ਛੋਟੀ, ਉਹ ਤੋਂ ਗੁੜੀਆ ਅਨੁਸ਼ਕਾ ਉਹਦਾ ਨਾਂ।
ਠੀਕ ਆ, ਠੀਕ ਆ। ਉਹ ਕਿਹੜੀ ਕਲਾਸ 'ਚ ਹੈ?
ਉਹ ਵੀ ਸੱਤਵੀਂ ਅੱਠਵੀਂ ਚ Seventh ਹੀ ਆ ਉਹ ਵੀ।
7th।
ਠੀਕ।
ਉਹ ਦੋਵੇਂ ਸੈਵਨਥ ਹੀ ਪੜ੍ਹਦੇ ਆ।
ਬਾਬਾ ਹੁਸ਼ਿਆਰ ਆ।
ਵਾਧੂ ਹੁਸ਼ਿਆਰ ਹੁਸ਼ਿਆਰ ਮੇਰੇ ਬੱਚੇ ਤਿੰਨੇ ਹੀ।
ਠੀਕ ਆ,
ਚੌਥਾ ਵਾ ਉਹ ਥੋੜਾ ਸ਼ਰਾਰਤੀ, ਸਭ ਤੋਂ ਛੋਟਾ ਸਾਡਾ, ਉਹ ਸਾਰਾ ਲਾਡਲਾ ਵਾ ਸਾਡਾ, ਉਹ ਹਜੇ 4 ਸਾਲ ਦਾ ਹੀ ਆ।
ਠੀਕ ਆ।
ਉਹ ਸਾਡਾ ਸਾਰਿਆਂ ਦਾ ਲਾਡਲਾ।
ਇਹਦਾ ਕੰਮ ਕਰਾਉਂਦੇ ਦੋਨੇ ਹਨਾ ਦੁਕਾਨ ਤੇ ਬਾਈ?
ਹਾਂਜੀ ਵੀਰੇ, ਪੜ੍ਹਦੇ ਵੀ ਆ, ਕੰਮ ਵੀ ਕਰਾਉਂਦੇ ਮੇਰੇ ਨਾਲ। ਰਾਤ ਨੂੰ ਵੀ ਜਾ ਕੇ ਪੜ੍ਹ ਪੁੜ੍ਹ ਲੈਂਦੇ ਆ,
ਠੀਕ ਆ।
ਸਵੇਰੇ ਉੱਠ ਕੇ ਪੜ੍ਹ ਪੁੜ੍ਹ ਲੈਂਦੇ ਆ। ਸਵੇਰੇ 4:30 ਵਜੇ ਭੱਜਣ ਵੀ ਜਾਂਦਾ ਇਹ।
ਤੁਹਾਡੇ ਨੇੜੇ ਗਰਾਊਂਡ ਹੈਗਾ?
ਹਾਂ, ਬੋਧੇ ਵਾਲੇ ਸਕੂਲਾਂ ਦਾ ਸਟੇਡੀਅਮ ਆ ਸਾਡਾ ਆ ਜਿਹੜਾ ਸਟੇਡੀਅਮ ਆ ਉੱਥੇ।
ਠੀਕ ਆ, ਆਹ ਵਾਲਾ।
ਗੁਰੂ ਨਾਨਕ ਕਾਲਜ ਜਾ ਵੜੇ ਦੇ ਆ।
ਸਭ ਵਧੀਆ।
ਗੁਰੂ ਨਾਨਕ ਕਾਲਜ ਵੀ ਖੁੱਲ ਜਾਂਦਾ 5 ਵਜੇ ਗਰਾਊਂਡ।
ਇਹ ਤਾਂ ਖੁੱਲ੍ਹਾ ਹੀ ਰਹਿੰਦਾ।
ਨਹੀਂ, ਖੁੱਲ੍ਹਾ ਹੀ ਰਹਿੰਦੇ। ਮੋਲ ਚੈੱਕ ਕਰ ਲਓ।
ਦੇਖੋ ਉਹ ਬੁਲਟ ਨਾਲ ਦੀ ਜਿਵੇਂ ਚਮਕ ਆ ਨਾ, ਉਵੇਂ ਚਮਕ ਇੱਧਰ ਹੋ ਗਈ ਆਪਣੇ ਮੋਟਰਸਾਈਕਲ ਦੇ ਇੰਜਣ ਤੇ। ਦੇਖੋ ਤੁਸੀਂ ਹੈਂ।
ਹੁਣ ਤਾਂ ਹੋਣਾ, ਹੁਣ ਤਾਂ ਹੋਣਾ ਫਰਕ ਹੋਊਗਾ।
ਹਾਂ, ਹੁਣ ਬਾਈ ਦੂਜੀ ਸਾਈਡ ਲੱਗ ਗਿਆ। ਦਿਨ ਬਾਈ ਛੋਟੇ ਹੋ ਗਏ ਹਨਾ, ਦਿਨ ਬਹੁਤ ਛੋਟੇ ਹੋ ਗਏ ਯਾਰ।
ਹਾਂਜੀ, ਦਿਨ ਬਹੁਤ ਛੋਟੇ ਹੋ ਗਏ। ਹੁਣ ਤਾਂ ਅੱਗੇ 6 ਵਜੇ ਦੁਪਹਿਰ ਹੁੰਦੀ ਸੀ, ਹੁਣ 6 ਵਜੇ ਪੂਰਾ ਹਨੇਰਾ ਹੋ ਜਾਂਦਾ, ਤਾਂ 5:30 ਵਜੇ ਹੋ ਜਾਂਦਾ।
5:30 ਹੋ ਜਾਂਦਾ ਯਾਰ, 6 ਵਜੇ ਤਾਂ ਹਨੇਰਾ ਪੂਰਾ। ਇੱਕ ਯਾਰ ਇਹਦੇ ਐਂਗਲ ਜਿਹਾ ਲਵਾਉਣਾ ਪਿੱਛੇ ਬੈਗ ਰੱਖਣ ਨੂੰ।
ਤੇ ਉੱਥੇ ਹੀ
ਹਾਂ, ਮਗਰਲੀ ਸੀਟ ਤੇ ਜਿਵੇਂ ਇੱਥੇ।
ਉਹ ਤੁਹਾਨੂੰ ਸਿੰਗਲ।
ਜੇ ਬੰਦਾ ਯਾਰ ਆਪਣੇ ਆਪ ਨੂੰ ਹਨਾ ਇੰਨੇ ਪੈਸੇ ਲਾਉਂਦਾ ਹਨਾ, ਸ਼ਰਟਾਂ ਲੈਂਦਾ, ਪੈਂਟਾਂ ਲੈਂਦਾ ਤੇ ਸਾਬਣ ਲਾਉਂਦਾ, ਤੇ ਇਹਨੂੰ ਵੀ ਸਵਾਰਨਾ ਚਾਹੀਦਾ ਗੱਡੀ ਨੂੰ ਵੀ ਹਨਾ।
ਇਹਨੂੰ ਬਾਹਲੀ ਜ਼ਰੂਰੀ ਹੈ ਜੀ ਇਹਨੂੰ। ਇਹਨੇ ਵਿਚਾਰੀ ਨੇ 1000 ਰੁਪਇਆ ਪਤਾ ਨਹੀਂ ਸਾਲ ਚ ਖਾਣਾ।
ਇਹ ਵੀ ਆਪਣਾ ਸਾਥੀ ਆ ਹਨਾ, ਜੇ ਇਹਦੀ ਸੰਭਾਲ ਵੀ ਚਾਹੀਦੀ।
ਸਾਥੀ ਆ।
ਉਹ ਕਰਦਾ ਜੀ ਵੀਡੀਓ ਨਹੀਂ ਸੀਗੀ, ਬੁਲਟ ਨੂੰ ਧੋਂਦਾ ਕਹਿੰਦਾ ਪੰਜਾਬ ਤੋਂ ਆਪ ਨਹੀਂ ਕਦੇ ਨਹਾਇਆ ਕਰ।
ਹਾਂ,
ਬਾਬਾ ਜਦੋਂ ਬੁਲਟ ਤੇ ਜਾਣਾ ਹੁੰਦੀ ਪਹਿਲੇ ਬੁਲਟ ਨੂੰ ਦੇਖਣਾ ਨਹੀਂ।
ਜਿਹੜੀ ਚੀਜ਼ ਸਾਫ ਸੁਥਰੀ ਹੁੰਦੀ ਆ, ਅਗਲਾ ਚੀਜ਼ ਨੂੰ ਵੇਖਦਾ ਵੀ ਯਾਰ ਕਿਹਦੀ ਚੀਜ਼ ਖੜੀ ਇੰਨੀ ਸਾਫ।
ਸਹੀ ਗੱਲ ਆ ਬਾਈ, ਗੰਦਾ ਹੋਵੇ ਨਾ ਆਪ ਨੂੰ ਦਿਲ ਨਹੀਂ ਕਰਦਾ ਉੱਤੇ ਬੈਠਣ ਨੂੰ।
ਸਾਫ ਸੁਥਰੀ ਆ, ਆਪ ਵੀ ਦਿਲ ਕਰਦਾ ਯਾਰ ਕੱਪੜਾ ਮਾਰੀਏ ਤੇ ਮਿੱਟੀ ਨਾ ਲੱਗ ਜਾਵੇ।
ਹਾਂ, ਸਹੀ ਗੱਲ ਆ ਬਾਈ। ਕੰਮ ਪੂਰੀ ਆ ਨਾ, ਰੀਝਾਂ ਲਾ ਲਾ ਕਰਦਾ ਯਾਰ ਪੂਰਾ, ਮਤਲਬ ਜਿੱਥੋਂ ਕਿਤੇ ਹੱਥ ਨਹੀਂ ਨਾ ਪੈਂਦਾ ਉੱਥੇ ਵੀ ਹੌਲੀ ਹੌਲੀ ਤਸੱਲੀ ਬਖਸ਼ ਕੰਮ ਕਹਿੰਦੇ ਇਹਨੂੰ, ਹਨਾ ਬਾਈ?
ਪੂਰਾ ਜੀ। ਬਾਈ ਯਾਰ ਆਪਾਂ ਮਿਹਨਤ ਪੂਰੀ ਕਰਕੇ ਲਈਏ ਪੈਸੇ, ਕਿਉਂਕਿ ਅਗਲੇ ਨੇ ਵੀ ਪੈਸੇ ਯਾਰ ਦੇਣੇ ਆ ਤੇ ਹੱਕ ਹਲਾਲ ਦੀ ਕਮਾਈ ਤੋਂ ਦੇਣੇ, ਪੂਰੀ ਮਿਹਨਤ ਕਰਕੇ ਦੇ।
ਠੀਕ ਆ ਸਹੀ ਗੱਲ ਆ। ਡੀਲਰ ਸਾਰੇ ਤੇਰੇ ਤੋਂ ਕਰਾਉਂਦੇ ਹੋਣੇ?
ਡੀਲਰ ਮੋਗੇ ਦੇ ਅੱਧੇ ਤੋਂ ਜ਼ਿਆਦਾ ਮੇਰੇ ਕੋਲ ਹੈ, 100 ਚੋਂ 80% ਡੀਲਰ ਮੇਰੇ ਕੋਲ ਆ, 10% ਹੀ ਪਾਸੇ ਜਾਂਦੇ ਸੀ, 10% ਕਰਾਉਂਦੇ ਹੀ ਨਹੀਂਗੇ, ਉਹ ਲਿਆ ਕੇ ਉਵੇਂ ਦੂਜੇ ਡੀਲਰਾਂ ਨੂੰ ਫੜਾ ਦਿੰਦੇ।
ਠੀਕ ਆ, ਓਕੇ। 10 ਕਰਾਉਂਦੇ ਨਹੀਂ, ਸਹੀ ਗੱਲ ਆ।
ਮੋਗੇ ਜਿੰਨੇ ਮਿਸਤਰੀ ਆ ਬਈ, ਲਾਡੀ ਬਈ, ਰਾਜੂ ਬਈ, ਵਿਜੇ, ਜੱਸਾ, ਦੇਸਾ, ਕਾਦੀ ਬਈ, ਹੁਣ ਸਾਰੇ ਮੇਰੇ ਕੋਲ ਭੇਜਦੇ ਜੀ।
ਹਾਂ। ਹੂੰ ਹੂੰ ਠੀਕ ਆ। ਨਹੀਂ, ਰਾਜੂ ਸੇਲ ਪਰਚੇਜ ਦਾ ਕੰਮ ਕਰਦਾ ਕਿ ਨਹੀਂ ਰਾਜੂ?
ਹੁਣ ਰਾਜੂ ਵਿੱਚ ਵਿੱਚ ਕਦੀ ਕਦੀ, ਨਹੀਂ ਤਾਂ ਉਹ ਕਰਦਾ ਨਹੀਂ,
ਠੀਕ ਆ, ਉਹ ਤਾਂ ਸਰਵਿਸ ਹੀ ਕਰਦਾ, ਰਿਪੇਅਰ ਕਰਦਾ ਹਨਾ।
ਸਰਵਿਸ ਦਾ ਕੰਮ ਹੈ ਇਕੱਲਾ ਉਹਨਾਂ ਦਾ, ਬਸ ਰਿਪੇਅਰ ਦਾ ਵੀ ਮੁੱਕਦਾ ਹੀ ਉਹਨਾਂ ਕੋਲ। ਐਡਵਾਂਸ ਬੁਕਿੰਗ ਰਹਿੰਦੀ ਹੈ, ਐਡਵਾਂਸ ਬੁਕਿੰਗ ਰਹਿੰਦੀ ਹੈ, ਕੰਮ ਵੀ ਆਪ ਹੀ ਕਰਦੇ, ਕੋਈ ਚੇਲੇ ਨਹੀਂ।
ਆਪ ਹੀ ਕਰਦਾ ਉਹ। ਲਿਆ ਹੁਣ ਹਨਾ, ਲਾਸਟ ਹੀ ਆਪਣਾ, ਵੱਧ ਤੋਂ ਵੱਧ 20 ਮਿੰਟ ਲੱਗੂਗੇ,
ਹਾਂਜੀ ਨਹੀਂ।
ਬਹੁਤ ਅੱਧਾ ਘੰਟਾ ਲੱਗੂ, 10 ਮਿੰਟ ਵੱਧ।
ਅੱਧਾ ਘੰਟਾ ਲੱਗੂ ਬਸ। ਹਾਂ, ਲਾਸਟ ਹੀ ਆ। ਕਰਤਾ ਸ਼ੋਰ ਨੇ ਰੈਡੀ ਬਾਈਕ, ਹੁਣ ਦਿਖਾਉਣੇ ਤੁਹਾਨੂੰ ਫਾਈਨਲ ਲੁੱਕ। ਪਹਿਲਾਂ ਦੇਖੋ ਸੀਸੇ ਹਨਾ, ਮੇਰੀ ਫੋਟੋ ਆ ਰਹੀ ਹੈ ਇੰਜਨ ਚ, ਆ ਦੇਖ ਘੈਂਟ ਆ ਯਾਰ। ਦੇਖੋ ਨਿਕਲ ਸਾਰਾ ਚਮਕਦਾ, ਬਾਈਕ ਵੀ ਪੂਰਾ ਅੱਗਿਓਂ ਪਿੱਛੋਂ ਦੇਖੋ ਲੱਗਦੀ ਨਵੀਂ ਲੁੱਕ। ਇਧਰੋਂ ਵੀ ਦੇਖੋ ਨਿਕਲ, ਇੰਜਣ ਜਿੱਥੇ ਹੁੰਦਾ ਬਿਲਕੁਲ ਰੈਡੀ। ਮੂਹਰਿਓਂ ਵੀ ਦੇਖੋ ਤੁਸੀਂ, ਹੋ ਗਿਆ, ਐਂ ਲੱਗਦਾ ਨਾ ਜਿਵੇਂ ਅੱਜ ਹੀ ਹੁੰਦਾ ਕਢਵਾਇਆ ਇੰਜਣ। ਹੋ ਗਿਆ ਬਹੂ, ਰੈਡੀ ਹੋ ਗਿਆ, ਠੀਕ ਆ। ਲਓ ਜੀ, ਨੋਨੇ ਬਾਈ ਨੇ ਕਰਤਾ ਤਿਆਰ। ਗੁੱਡ। ਚਲੋ ਮਿਲਦੇ ਆ ਤੁਹਾਨੂੰ ਹੁਣ ਅਗਲੀ ਵੀਡੀਓ 'ਚ। ਹੈ ਇੱਧਰ ਹੀ ਜਾਣਾ ਆ, ਬਾਈ ਦੀ ਦੁਕਾਨ ਆ ਇਹ।